Chandigarh ਦੇ ਵਿੱਚ ਚੋਣਾਂ ਦਾ ਦੌਰ ਜਾਰੀ ਹੈ ਤੇ ਆਮ ਆਦਮੀ ਪਾਰਟੀ ਨੇ ਵੀ ਇਸ ਦੇ ਲਈ ਆਪ ਦੇ ਉਮੀਦਵਾਰਾਂ ਦਾ ਐਲਾਨ ਕਰਨ ਤੋਂ ਬਾਅਦ ਹੁਣ ਨੋਮੀਨੇਸ਼ਨ ਫਾਈਲ ਕਰ ਦਿੱਤਾ ਹੈ। ਦੱਸ ਦਈਏ ਕਿ 18 ਜਨਵਰੀ ਨੂੰ ਚੰਡੀਗੜ੍ਹ ਦੇ ਵਿੱਚ ਐਮਸੀ ਦੀਆਂ ਚੋਣਾਂ ਹੋਣ ਵਾਲੀਆਂ ਨੇ। ਮੇਅਰ ਸਣੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਅਹੁਦੇ ਲਈ ਆਮ ਆਦਮੀ ਪਾਰਟੀ ਵੱਲੋਂ ਵੀ ਨੋਮੀਨੇਸ਼ਨ ਦਾਖਲ ਕਰ ਦਿੱਤੇ ਗਏ ਨੇ। ਮੇਅਰ ਪਦ ਦੇ ਲਈ ਆਮ ਆਦਮੀ ਪਾਰਟੀ ਦੇ ਕੁਲਦੀਪ ਤੇ ਸੀਨੀਅਰ ਡਿਪਟੀ ਮੇਅਰ ਦੇ ਲਈ ਨੇਹਾ ਤੇ ਡਿਪਟੀ ਮੇਅਰ ਦੇ ਲਈ ਪੂਨਮ ਨੇ ਆਪ ਦਾ ਨੋਮੀਨੇਸ਼ਨ ਫਾਈਲ ਕੀਤਾ ਹੈ। ਇਸ ਦਰਮਿਆਨ ਆਮ ਆਦਮੀ ਪਾਰਟੀ ਦੇ ਸਹਿ ਪ੍ਰਭਾਰੀ ਡਾਕਟਰ ਐਸਐਸ ਅਹਲੂਵਾਲੀਆ, ਆਪ ਨੇਤਾ ਚੰਦਰਮੁਖੀ ਦੇ ਨਾਲ ਹੋਰ ਪਾਰਸ਼ਦ ਵੀ ਮੌਜੂਦ ਰਹੇ। ਤੇ ਇਸ ਵਿਚਕਾਰ ਸਭ ਤੋਂ ਵੱਡੀ ਚਰਚਾ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਨਾਲ ਕਾਂਗਰਸ ਦਾ ਗੱਠਜੋੜ ਹੋਏਗਾ ਜਾਂ ਨਹੀਂ। ਇਸ ਨੂੰ ਲੈ ਕੇ ਦੋਵਾਂ ਹੀ ਪਾਰਟੀਆਂ ਦਾ ਅਜੇ ਸਿਰਫ ਇਹੀ ਕਹਿਣਾ ਹੈ ਕਿ ਪਿਕਚਰ ਸਾਫ਼ ਨਹੀਂ।
ਸਭ ਤੋਂ ਪਹਿਲੀ ਤੇ ਇੰਪੋਰਟੈਂਟ ਗੱਲ ਹੈ ਕਿ ਆਮ ਆਦਮੀ ਪਾਰਟੀ ਨੇ ਆਪਣੇ ਕੈਂਡੀਡੇਟ ਐਲਾਨ ਕਰਤੇ ਆ। ਸਾਡੇ ਕੈਂਡੀਡੇਟ ਮੇਅਰ ਲਈ ਕੁਲਦੀਪ ਜੀ ਨੇ, ਸਾਡੇ ਨਾਲ ਖੜੇ ਹੋਏ ਨੇ। ਸਾਡੇ ਸੀਨੀਅਰ ਡਿਪਟੀ ਮੇਅਰ ਲਈ ਨੇਹਾ ਜੀ ਨੇ, ਸਾਡੇ ਨਾਲ ਖੜੇ ਹੈ ਤੇ ਇੱਕ ਸਾਡੀ ਭੈਣ ਜਿਹੜੀ ਦਿਖਦੀ ਨਹੀਂ ਪਈ, ਤੁਹਾਡੇ ਮਾਈਕ ਥੋੜੇ ਥੱਲੇ ਕਰ ਲਓ, ਤੇ ਸਾਡੀ ਡਿਪਟੀ ਮੇਅਰ ਹੈ ਪੂਨਮ। ਇਹ ਤਿੰਨੋਂ ਸਾਡੇ ਕੈਂਡੀਡੇਟ ਨੇ। ਸਾਡੇ ਸੀਨੀਅਰ ਆਗੂ ਚੰਦਰਮੁਖੀ ਜੀ, ਸਾਡੇ ਸਾਰੇ ਕਾਉਂਸਲਰ, ਸਾਡੇ ਜਸਬੀਰ ਲਾਡੀ ਜੀ, ਰਾਮਚੰਦਰ ਯਾਦਵ ਜੀ, ਯੋਗੇਸ਼ ਢੀਂਗਰਾ ਜੀ, ਪ੍ਰੇਮ ਲਤਾ ਜੀ, ਅੰਜੂ ਕਟਿਆਲ ਜੀ, ਅਸੀਂ ਸਾਰੇ ਇਕੱਠੇ ਹਾਂ, ਅੱਜ ਫਾਈਲ ਕਰਨ ਆਏ ਹਾਂ ਔਰ ਫਾਈਲ ਕਰਕੇ ਅਸੀਂ ਇਹ ਫੈਸਲਾ ਲੈ ਰਹੇ ਹਾਂ ਕਿ ਅੱਗੇ ਦੀ ਰਣਨੀਤੀ ਕਿਵੇਂ ਬਣਾਈ ਜਾਏ। ਉਹਦੇ ਬਾਰੇ ਸਾਡੀ ਸ਼ਾਮੀ ਮੀਟਿੰਗ ਹੈ ਔਰ ਉਸ ਮੀਟਿੰਗ 'ਚ ਉਸ ਤੋਂ ਬਾਅਦ ਅਸੀਂ ਅੱਗੇ ਦੀ ਰਣਨੀਤੀ ਤੁਹਾਡੇ ਨਾਲ ਡਿਸਕਸ ਕਰਾਂਗੇ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ ਕਿ ਜਿਹੜੀ ਅਲਾਇੰਸ ਦੀ ਗੱਲਬਾਤ ਹੈ, ਜਿਹੜੀ ਤੁਸੀਂ ਸਵਾਲ ਪੁੱਛਣਾ ਚਾਹੁੰਦੇ ਹੋ ਸਾਰੇ ਕਿ ਜਿਹੜਾ ਇੰਡੀਆ ਅਲਾਇੰਸ ਚੱਲਦਾ ਪਿਆ, ਇੰਡੀਆ ਅਲਾਇੰਸ, ਉਹ ਇੰਡੀਆ ਅਲਾਇੰਸ ਦਾ ਜੋ ਵੀ ਫੈਸਲਾ ਆਏਗਾ, ਉਹ ਆਪ ਜੀ ਦੇ ਨਾਲ ਸਾਂਝਾ ਕੀਤਾ ਜਾਏਗਾ। ਹੁਣੇ ਤੱਕ ਮੇਅਰ ਦੇ ਲੈ ਕੇ ਸਾਡੇ ਕੋਲ ਕੋਈ ਫੈਸਲਾ ਨਹੀਂ ਆਇਆ। ਜੋ ਵੀ ਫੈਸਲਾ ਆਊਗਾ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਔਰ ਕਾਂਗਰਸ ਦੇ ਨਾਲ ਜੋ ਵੀ ਸਾਡੀ ਗੱਲਬਾਤ ਹੋਏਗੀ, ਉਹ ਤੁਹਾਡੇ ਨਾਲ ਜਲਦੀ ਸ਼ੇਅਰ ਕਰਾਂਗੇ। ਦੇਖੋ, ਇਦਾਂ ਹੈ, ਸਾਡੀ ਜਿਹੜੀ ਸਭ ਤੋਂ ਪਹਿਲੀ ਚੰਡੀਗੜ੍ਹ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਹੜਾ ਹੈ ਉਹ ਸਭ ਤੋਂ ਜ਼ਿਆਦਾ ਐਮਸੀ ਦਿੱਤੇ ਸੀ, ਪਰ ਧੋਖੇ ਨਾਲ ਕੋਈ ਪਾਰਟੀਆਂ ਇਹੋ ਜਿਹੇ ਕੰਮ ਕਰਕੇ ਦੂਜੀ ਪਾਰਟੀਆਂ ਇਹ ਕੰਮ ਕਰ ਗਈਆਂ। ਹੁਣ ਅਸੀਂ ਉਮੀਦ ਕਰਦੇ ਹਾਂ ਕਿ ਇਸ ਵਾਰ ਬੀਜੇਪੀ ਨੂੰ ਬਾਹਰ ਦਾ ਰਸਤਾ ਆਮ ਆਦਮੀ ਪਾਰਟੀ ਦਿਖਾਏਗੀ। ਧੰਨਵਾਦ ਜੀ ਤੁਹਾਡਾ ਸਰ। ਦੇਖੋ, ਇਦਾਂ ਹੈ, ਨੰਬਰਸ ਇੰਪੋਰਟੈਂਟ ਹੁੰਦੇ ਆ।
ਤੇ ਅਗਰ ਕੋਈ ਵੀ ਕਾਉਂਸਲਰ ਕਿਸੇ ਵੀ ਕਾਰਨ ਕਰਕੇ ਛੱਡ ਕੇ ਜਾਂਦਾ ਹੈ ਤੇ ਉਸ ਚੀਜ਼ ਦੇ ਬਾਰੇ ਆਪਾਂ ਨੂੰ ਉਹਦਾ ਚਿੰਤਨ ਕਰਦੇ ਹਾਂ ਔਰ ਉਹਦੇ ਬਾਰੇ ਜੋ ਵੀ ਹੋਏਗਾ, ਕਿਉਂਕਿ ਐਤਕੀ ਲੱਗਦਾ ਉਹਨਾਂ ਨੇ ਟੈਂਪਰੇਚਰ ਚੈੱਕ ਨਹੀਂ ਕੀਤਾ। ਐਤਕੀ ਨੰਬਰ ਜੋ ਅੱਗੇ ਲੱਗ ਰਿਹਾ, ਮੇਅਰ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਹੀ ਬਣੇਗਾ, ਕਿਉਂਕਿ ਨੰਬਰ ਅਗਰ ਤੁਸੀਂ ਲੋਕ ਜਿਹੜੀ ਗੱਲਾਂ ਕਰਦੇ ਹੋ, ਪਵਨ ਬੰਸਲ ਜਿਹੜੀ ਕਰਕੇ ਗਏ, ਉਸ ਤੋਂ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਆਪਣਾ ਮੇਅਰ ਬਣਾਊਗੀ।
ਇਹ ਗੱਲ ਹੈ ਜੀ, ਸੀਨੀਅਰ ਲੀਡਰਸ਼ਿਪ ਨਾਲ ਗੱਲ ਚੱਲ ਰਹੀ ਹੈ। ਨੋਮੀਨੇਸ਼ਨ ਅਸੀਂ ਫਾਈਲ ਕਰ ਦਿੱਤਾ ਹੈ, ਜਿਹਦੇ ਚ ਕੁਲਦੀਪ ਟੀਟਾ ਜੀ ਸਾਡੇ ਮੇਅਰ ਕੈਂਡੀਡੇਟ ਹੈ, ਸੀਨੀਅਰ ਡਿਪਟੀ ਮੇਅਰ 'ਚ ਨੇਹਾ ਮੁਸਾਵਤ ਮੈਡਮ ਹੈ ਤੇ ਡਿਪਟੀ ਮੇਅਰ ਵਿੱਚ ਪੂਨਮ ਮੈਡਮ ਹੈ। ਹੁਣ ਗਠਬੰਧਨ ਦੀ ਗੱਲ ਹੈ, ਸ਼ਾਮ ਤੱਕ ਪਿਕਚਰ ਕਲੀਅਰ ਹੋ ਜਾਏਗੀ। ਜਿਵੇਂ ਕਿ ਪਵਨ ਬੰਸਲ ਸਾਹਿਬ ਨੇ ਵੀ ਕਿਹਾ, ਇਸ ਵਾਰੀ ਜਿਹੜਾ ਮੇਅਰ ਬਣੇਗਾ ਉਹ ਦੋਨਾਂ ਨੂੰ ਮਿਲ ਕੇ ਬਣੇਗਾ, ਗੱਠਜੋੜ ਦੇ ਨਾਲ ਬਣੇਗਾ। ਬੜੀ ਜਲਦੀ ਤੁਹਾਨੂੰ ਖੁਸ਼ਖਬਰੀ ਵੀ ਮਿਲੇਗੀ। ਤੇ ਜਿਹੜੇ ਲੋਕ ਚੰਡੀਗੜ੍ਹ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਮੈਂਡੇਟ ਦਿੱਤਾ ਸੀ 2021 ਦੇ ਵਿੱਚ, ਪਰ ਬੀਜੇਪੀ ਨੇ ਧੋਖਾਧੜੀ ਨਾਲ ਕਰਕੇ ਪਿਛਲੇ 2 ਸਾਲ ਤੋਂ ਧੱਕੇ ਨਾਲ ਆਪਦਾ ਮੇਅਰ ਬਣਾ ਰਹੀ ਹੈ। ਉਹਦੇ ਨਾਲ ਅੱਜ ਜਿਸ ਤਰ੍ਹਾਂ ਨੋਮੀਨੇਸ਼ਨ ਫਾਈਲ ਕੀਤੀ ਗਈ ਹੈ, ਕਾਂਗਰਸ ਵੀ ਇਸ ਵਾਰੀ ਇਲੈਕਸ਼ਨ ਕੰਟੈਸਟ ਕਰ ਰਹੀ ਹੈ। ਪਿਛਲੇ ਦੋ ਵਾਰੀ ਉਹਨਾਂ ਨੇ ਵੀ ਇਲੈਕਸ਼ਨ ਕੰਟੈਸਟ ਨਹੀਂ ਕਰਿਆ ਸੀ। ਇੱਥੋਂ ਇੱਕ ਗੱਲ ਤਾਂ ਕਲੀਅਰ ਹੈ, ਇਸ ਵਾਰੀ ਮੇਅਰ ਆਮ ਆਦਮੀ ਪਾਰਟੀ ਦਾ ਹੀ ਬਣੇਗਾ।
मैं अपनी पार्टी का बहुत बहुत शुक्रिया अदा करना चाहता हूँ। बहुत बहुत धन्यवाद मेरी पार्टी का, जिन्होंने मेरे पे इतना विश्वास जताया कि मुझे मेयर कैंडिडेट बनाया और इतना मान सम्मान बख्शा।
जबकि आपके पास बहुमत कम है, बीजेपी के पास ज़्यादा है, कांग्रेस के पास साथ है, किस तरह से गठजोड़ बैठेगा ताकि आप मेयर बन सकें?
सर, बहुमत हमारे पास कम है, लेकिन जो है हमारी इच्छा शक्ति बहुत ज़्यादा है और भगवान ने चाहा तो इस बार मेयर हमारा ही बनेगा, क्योंकि जैसे जैसे चल रहा है हमारा।
ਗਠਬੰਧਨ ਦੇ ਲੱਗਦਾ ਸੀ ਗਠਬੰਧਨ ਹੋਏਗਾ ਤੁਹਾਡਾ?
वो हाई कमांड का फैसला है जी, जो हाई कमांड फैसला करेगी उसके तहत चलेंगे।
ਦੂਜੇ ਪਾਸੇ ਦੱਸ ਦਈਏ ਕਿ ਇੱਕ ਪਾਸੇ ਜਿੱਥੇ ਮੇਅਰ ਅਹੁਦੇ ਨੂੰ ਲੈ ਕੇ ਚੋਣਾਂ ਹੋਣ ਜਾ ਰਹੀਆਂ ਨੇ ਤੇ ਦੂਜੇ ਪਾਸੇ ਲਖਵੀਰ ਸਿੰਘ ਉਰਫ ਬਿੱਲੂ ਨੇ ਪਾਰਟੀ ਛੱਡ ਕੇ ਭਾਜਪਾ ਦੇ ਵਿੱਚ ਸ਼ਮੂਲੀਅਤ ਕਰ ਲਈ ਹੈ। ਪਰ ਵੇਖਣ ਵਾਲੀ ਗੱਲ ਹੋਏਗੀ ਕਿ ਹੁਣ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਅਹੁਦੇ ਤੇ ਕਿਹੜੀ ਪਾਰਟੀ ਦਾ ਉਮੀਦਵਾਰ ਜਿੱਤ ਹਾਸਲ ਕਰਦਾ ਹੈ। ਜਗਬਾਣੀ ਟੀਵੀ ਲਈ ਚੰਡੀਗੜ੍ਹ ਤੋਂ ਭਗਵਤ ਸਿੰਘ ਦੀ ਰਿਪੋਰਟ।